ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸਦੀਏ ਕਿ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਹਾਈ ਕੋਰਟ ਨੇ ਇੱਕ ਵੱਡੀ ਰਾਹਤ ਦਿੱਤੀ ਹੈ। ਸਰਕਾਰ ਹੁਣ ਉੱਥੇ ਹੀ ਸੱਤ ਦਿਨ ਪਹਿਲਾਂ ਅਗਾਊਂ ਜ਼ਮਾਨਤ ਨੂੰ ਲੈ ਕੇ ਦੱਸਦੀ ਕਿ ਨੋਟਿਸ ਦੇਵੇਗੀ ਤੇ ਜਿਸ ਦੇ ਦੌਰਾਨ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮਜੀਠੀਆ ਦੇ ਪੱਖ ਦੇ ਵਿੱਚ ਕਿਹਾ ਹੈ ਕਿ ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ ਹੈ, ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਅਰਸ਼ਦੀਪ ਕਲੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਬਿਕਰਮ ਮਜੀਠੀਆ ਸਾਹਿਬ ਨੂੰ ਰਾਹਤ ਦਿੱਤੀ ਹੈ। ਕਿਹੜਾ ਮੁਕੱਦਮਾ ਹੈ? ਜਦੋਂ ਪੱਚੀ ਜੂਨ ਨੂੰ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਸਾਹਿਬ ਨੂੰ ਸਰਕਾਰ ਦੇ ਇਸ਼ਾਰੇ ਤੇ ਅੰਮ੍ਰਿਤਸਰ ਅਰੈਸਟ ਕਰਨ ਪਹੁੰਚੀ ਸੀ, ਸਾਰਿਆਂ ਨੇ ਦੇਖਿਆ, ਕਿਉਂਕਿ ਸਾਰਾ ਕੁਝ ਵੀਡੀਓਗ੍ਰਾਫ ਸੀ, ਚੈਨਲ ਲਾਈਵ ਸੀ, ਕਿ ਕਿਸ ਤਰੀਕੇ ਧੱਕੇ ਨਾਲ ਵਿਜੀਲੈਂਸ ਘਰ ਦੇ ਵਿੱਚ ਵੜੀ। ਪਰ ਤੀਹ ਜੁਲਾਈ ਨੂੰ, ਮਤਲਬ ਉਸ ਘਟਨਾ ਵਾਲੇ ਦਿਨ ਤੋਂ ਇੱਕ ਮਹੀਨਾ ਪੰਜ ਦਿਨ ਬਾਅਦ, ਇੱਕ ਨਵਾਂ ਪਰਚਾ ਦਰਜ ਕੀਤਾ ਗਿਆ ਕਿ ਜੀ ਵਿਜੀਲੈਂਸ ਨੂੰ ਬਿਕਰਮ ਮਜੀਠੀਆ ਨੇ ਉਹਨਾਂ ਦਾ ਕੰਮ ਨਹੀਂ ਕਰਨ ਦਿੱਤਾ, ਰੇਡ ਦੇ ਵਿੱਚ ਵਿਘਨ ਪਾਇਆ। ਉਹਨੂੰ ਲੈ ਕੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਪੁੱਛਿਆ, ਕਿਉਂਕਿ ਹਰ ਇੱਕ ਚੀਜ਼ ਤਾਂ ਵੀਡੀਓ ਤੇ ਹੈ, ਉੱਥੇ ਕੋਈ ਕਿਸੇ ਕਿਸਮ ਦਾ ਵਿਘਨ ਨਹੀਂ ਪਿਆ, ਲੋਕ ਪਹਿਲਾਂ ਹੀ ਮੌਜੂਦ ਸੀ, ਕਿਉਂਕਿ ਬਿਕਰਮ ਮਜੀਠੀਆ ਸਾਹਿਬ ਦੇ ਘਰੇ ਸਵੇਰੀ ਲੋਕਾਂ ਦਾ ਕੰਮ ਕਰਨ ਵਾਲੇ ਲੋਕ ਹੈ, ਮਿਲਣ ਵਾਲੇ ਲੋਕ ਹੈ, ਉਹ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੀ ਕੋਠੀ ਰੋਜ਼ ਹੀ ਰਹਿੰਦੇ। ਸੋ ਹਾਈ ਕੋਰਟ ਦੇ ਪੁੱਛਣ ਤੇ ਪੰਜਾਬ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਕਿ ਇਸ ਕੇਸ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਅਗਰ ਕੋਈ ਕਾਰਵਾਈ ਕਰਾਂਗੇ ਤਾਂ ਸੱਤ ਦਿਨ ਦਾ ਲਿਖਤੀ ਨੋਟਿਸ ਦੇਵਾਂਗੇ। ਮਤਲਬ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਹੈ। ਮੈਂ ਅੱਜ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਫਿਰ ਝੂਠੇ ਕੇਸ ਬਣਾਉਣੇ ਕਿਉਂ? ਜੇ ਕੋਰਟ ਦੇ ਵਿੱਚ ਜਾ ਕੇ ਲਿਖਤੀ ਦੇਣਾ ਪੈਂਦਾ ਹੈ ਕਿ ਜੀ ਇਹਦੇ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜੇ ਕਰਨੀ ਹੋਊਗੀ ਤਾਂ ਸੱਤ ਦਿਨ ਦਾ ਨੋਟਿਸ ਦੇਵਾਂਗੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਵੈਂਡੇਟਾ ਦੇ ਤਹਿਤ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਸਾਡਾ ਸਿਰ ਝੁਕਦਾ ਜੁਡੀਸ਼ਰੀ ਅੱਗੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ, ਜਿੱਥੇ ਇਨਸਾਫ ਮਿਲਦਾ, ਇਨਸਾਫ ਹੁੰਦਾ। ਸੋ ਜੁਡੀਸ਼ਰੀ ਤੇ ਹੀ ਆਸ ਹੈ, ਵਰਨਾ ਪੰਜਾਬ ਸਰਕਾਰ ਦਾ ਤਾਂ ਇੱਕੋ ਕੰਮ ਰਹਿ ਗਿਆ, ਡਿਵੈਲਪਮੈਂਟ ਬੰਦ ਪਈ ਹੈ, ਲਾਅ ਐਂਡ ਆਰਡਰ ਖਤਮ ਹੈ, ਡਰੱਗਸ ਦਾ ਬੋਲਬਾਲਾ ਹੈ। ਜੇ ਕੋਈ ਕੰਮ ਪੰਜਾਬ ਸਰਕਾਰ ਕਰ ਰਹੀ ਹੈ, ਉਹ ਹੈ ਕਿ ਆਪਣੇ ਸਿਆਸੀ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰ। ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਿਕਰਮ ਮਜੀਠੀਆ ਸਾਹਿਬ ਨੂੰ ਰਾਹਤ ਦਿੱਤੀ ਹੈ। ਕਿਹੜਾ ਮੁਕੱਦਮਾ ਹੈ? ਜਦੋਂ ਪੱਚੀ ਜੂਨ ਨੂੰ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਸਾਹਿਬ ਨੂੰ ਸਰਕਾਰ ਦੇ ਇਸ਼ਾਰੇ ਤੇ ਅੰਮ੍ਰਿਤਸਰ ਅਰੈਸਟ ਕਰਨ ਪਹੁੰਚੀ ਸੀ, ਸਾਰਿਆਂ ਨੇ ਦੇਖਿਆ, ਕਿਉਂਕਿ ਸਾਰਾ ਕੁਝ ਵੀਡੀਓਗ੍ਰਾਫ ਸੀ, ਚੈਨਲ ਲਾਈਵ ਸੀ, ਕਿ ਕਿਸ ਤਰੀਕੇ ਧੱਕੇ ਨਾਲ ਵਿਜੀਲੈਂਸ ਘਰ ਦੇ ਵਿੱਚ ਵੜੀ। ਪਰ ਤੀਹ ਜੁਲਾਈ ਨੂੰ, ਮਤਲਬ ਉਸ ਘਟਨਾ ਵਾਲੇ ਦਿਨ ਤੋਂ ਇੱਕ ਮਹੀਨਾ ਪੰਜ ਦਿਨ ਬਾਅਦ, ਇੱਕ ਨਵਾਂ ਪਰਚਾ ਦਰਜ ਕੀਤਾ ਗਿਆ ਕਿ ਜੀ ਵਿਜੀਲੈਂਸ ਨੂੰ ਬਿਕਰਮ ਮਜੀਠੀਆ ਨੇ ਉਹਨਾਂ ਦਾ ਕੰਮ ਨਹੀਂ ਕਰਨ ਦਿੱਤਾ, ਰੇਡ ਦੇ ਵਿੱਚ ਵਿਘਨ ਪਾਇਆ।
ਉਹਨੂੰ ਲੈ ਕੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਪੁੱਛਿਆ, ਕਿਉਂਕਿ ਹਰ ਇੱਕ ਚੀਜ਼ ਤਾਂ ਵੀਡੀਓ ਤੇ ਹੈ, ਉੱਥੇ ਕੋਈ ਕਿਸੇ ਕਿਸਮ ਦਾ ਵਿਘਨ ਨਹੀਂ ਪਿਆ, ਲੋਕ ਪਹਿਲਾਂ ਹੀ ਮੌਜੂਦ ਸੀ, ਕਿਉਂਕਿ ਬਿਕਰਮ ਮਜੀਠੀਆ ਸਾਹਿਬ ਦੇ ਘਰੇ ਸਵੇਰੀ ਲੋਕਾਂ ਦਾ ਕੰਮ ਕਰਨ ਵਾਲੇ ਲੋਕ ਹੈ, ਮਿਲਣ ਵਾਲੇ ਲੋਕ ਹੈ, ਉਹ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੀ ਕੋਠੀ ਰੋਜ਼ ਹੀ ਰਹਿੰਦੇ। ਸੋ ਹਾਈ ਕੋਰਟ ਦੇ ਪੁੱਛਣ ਤੇ ਪੰਜਾਬ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਕਿ ਇਸ ਕੇਸ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਅਗਰ ਕੋਈ ਕਾਰਵਾਈ ਕਰਾਂਗੇ ਤਾਂ ਸੱਤ ਦਿਨ ਦਾ ਲਿਖਤੀ ਨੋਟਿਸ ਦੇਵਾਂਗੇ। ਮਤਲਬ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਹੈ। ਮੈਂ ਅੱਜ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਫਿਰ ਝੂਠੇ ਕੇਸ ਬਣਾਉਣੇ ਕਿਉਂ? ਜੇ ਕੋਰਟ ਦੇ ਵਿੱਚ ਜਾ ਕੇ ਲਿਖਤੀ ਦੇਣਾ ਪੈਂਦਾ ਹੈ ਕਿ ਜੀ ਇਹਦੇ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜੇ ਕਰਨੀ ਹੋਊਗੀ ਤਾਂ ਸੱਤ ਦਿਨ ਦਾ ਨੋਟਿਸ ਦੇਵਾਂਗੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਵੈਂਡੇਟਾ ਦੇ ਤਹਿਤ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਸਾਡਾ ਸਿਰ ਝੁਕਦਾ ਜੁਡੀਸ਼ਰੀ ਅੱਗੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ, ਜਿੱਥੇ ਇਨਸਾਫ ਮਿਲਦਾ, ਇਨਸਾਫ ਹੁੰਦਾ। ਸੋ ਜੁਡੀਸ਼ਰੀ ਤੇ ਹੀ ਆਸ ਹੈ, ਵਰਨਾ ਪੰਜਾਬ ਸਰਕਾਰ ਦਾ ਤਾਂ ਇੱਕੋ ਕੰਮ ਰਹਿ ਗਿਆ, ਡਿਵੈਲਪਮੈਂਟ ਬੰਦ ਪਈ ਹੈ, ਲਾਅ ਐਂਡ ਆਰਡਰ ਖਤਮ ਹੈ, ਡਰੱਗਸ ਦਾ ਬੋਲਬਾਲਾ ਹੈ। ਜੇ ਕੋਈ ਕੰਮ ਪੰਜਾਬ ਸਰਕਾਰ ਕਰ ਰਹੀ ਹੈ, ਉਹ ਹੈ ਕਿ ਆਪਣੇ ਸਿਆਸੀ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰ ਰਹੀ।